ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਜੀ ਮਨੁੱਖ ਦੀ ਵਿਥਿਆ ਨੂੰ ਫਰਮਾਨ ਕਰਦੇ ਹੋਏ ਕਿ ਇਸ ਦੁਨੀਆ ਦਾ ਭਵ ਸਾਗਰ, ਜਿਸ ਨੂੰ ਵੇਖ ਕੇ ਮਨੁੱਖ ਦੇ ਅੰਦਰ ਇੱਕ ਐਸਾ ਡਰ ਪੈਦਾ ਹੋ ਜਾਂਦਾ ਹੈ ਕਿ ਇਸ ਮੁਸ਼ਕਲਾਂ ਦਾ, ਇਹਨਾਂ ਦੁੱਖਾਂ ਦੇ ਵਿੱਚੋਂ, ਇਹਨਾਂ ਮੋਹ ਮਾਇਆ ਦੇ ਸਾਗਰ ਦੇ ਵਿੱਚੋਂ ਮੈਂ ਪਾਰ ਕਿਵੇਂ ਹੋ ਸਕਦਾ, ਜਿਸ ਦੇ ਨਾਲ ਕਿ ਮੇਰਾ ਧਰਤੀ ਤੇ ਆਇਆ ਹੋਇਆ ਸਫਲ ਹੋ ਜਾਵੇ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸਾਗਰ ਦੇਖੋ ਡਰ ਮਰੋ। ਇਹ ਜਦੋਂ ਮੈਂ ਚੀਜ਼ ਨੂੰ ਵੇਖਦਾ ਤੇ ਮੇਰਾ ਇਹ ਜਿਹੜਾ ਅੰਦਰ ਦਾ ਹਿਰਦਾ ਇਹ ਸਹਿਮ ਕੇ ਡਰਿਆ ਰਹਿੰਦਾ ਹਰ ਵੇਲੇ। ਪਰ ਪਾਤਸ਼ਾਹ ਜੀ ਕਹਿੰਦੇ, ਮੈਂ ਜਿਸ ਦਿਨ ਦਾ ਤੇਰੇ ਚਰਨਾਂ ਦੇ ਵਿੱਚ, ਤੇਰੇ ਡਰ ਦੇ ਵਿੱਚ ਆ ਗਿਆ, ਉਸ ਦਿਨ ਤੋਂ ਮੇਰਾ ਇਹ ਦੁਨੀਆ ਦਾ ਜਿਹੜਾ ਸਾਰਾ ਡਰ ਹੈ ਇਹ ਖਤਮ ਹੋ ਗਿਆ ਹੈ। ਜਿਸ ਨੂੰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸਾਗਰ ਦੇਖੋ ਡਰ ਮਰੋ, ਭੈ ਤੇਰੈ ਡਰ ਨਾਹੀ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਗੁਰ ਕੈ ਸ਼ਬਦ ਸੰਤੋਖੀਆ ਨਾਨਕ ਬਿਗਸਾ ਨਾਹੀ। ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਜਿਸ ਦਿਨ ਦਾ ਮੈਂ ਤੇਰੇ ਸ਼ਬਦ ਨੂੰ ਆਪਣੇ ਜੀਵਨ ਦੇ ਵਿੱਚ ਧਾਰ ਲਿਆ ਹੈ, ਜਿਸ ਦਿਨ ਦਾ ਮੇਰੇ ਇਸ ਜੀਵਨ ਦੇ ਵਿੱਚ ਨਾਮ ਸਿਮਰਨ ਆ ਗਿਆ ਹੈ, ਉਸ ਦਿਨ ਤੋਂ ਪਾਤਸ਼ਾਹ ਜੀ ਕਹਿੰਦੇ ਮੇਰਾ ਇਹ ਜਿਹੜਾ ਸਰੀਰ, ਇਸ ਦੇ ਵਿੱਚ ਜਿਹੜਾ ਉਹ ਖੜਾਓ ਹੈ, ਉਹ ਇੱਕ ਇੰਨਾ ਜ਼ਿਆਦਾ ਬਣ ਗਿਆ ਹੈ ਕਿ ਮੈਨੂੰ ਦੁਨੀਆ ਦੇ ਦੁੱਖਾਂ ਦੀ, ਮੈਨੂੰ ਦੁਨੀਆ ਦੇ ਵਿੱਚ ਮੁਸ਼ਕਲਾਂ ਦੀ ਜਾਂ ਇਸ ਭਵ ਸਾਗਰ ਦੀ ਮੈਨੂੰ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਮਹਿਸੂਸ ਨਹੀਂ ਹੋ ਰਹੀ। ਇਸ ਕਰਕੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਜਿਸ ਦਿਨ ਦਾ ਸ਼ਬਦ ਮੇਰੇ ਹਿਰਦੇ ਦੇ ਵਿੱਚ ਹੈ, ਉਸ ਦਿਨ ਦਾ ਮੇਰੇ ਜੀਵਨ ਦੇ ਵਿੱਚ ਸੁੱਖ ਤੇ ਆਨੰਦ ਬਣ ਗਿਆ ਹੈ ਜੀ।